ਹਾਂਜੀ ਬਾਪੂ ਜੀ, ਅੱਜ ਕੀ ਕਹਿਣਾ ਚਾਹੁੰਦੇ ਜਿਹੜਾ ਕਿ ਅੱਜ ਦਰਬਾਰ ਤੇ ਸਾਲਾਨਾ ਜੋੜ ਮੇਲਾ ਹੋ ਰਿਹਾ, ਅੱਜ ਮਹਿੰਦੀ ਦੀ ਰਸਮ ਅਦਾ ਕੀਤੀ ਗਈ ਹੈ, ਕੀ ਕਹਿਣਾ ਚਾਹੁੰਦੇ?
ਇਹ ਜਿਹੜਾ ਦਰਬਾਰ ਹੈ ਰਹਿਮਤ ਨੂਰੀ ਦਰਬਾਰ, ਇਹ ਦਾਤਾ ਜੀ ਦੇ ਅਪਾਰ ਕਿਰਪਾ ਦੇ ਨਾਲ ਬੜੀ ਹੀ ਸ਼ਾਨੋ ਸ਼ੌਕਤ ਨਾਲ ਸਮੂਹ ਸੰਗਤਾਂ ਦਾ ਜੋ ਵੀ ਯੋਗ ਸੰਯੋਗ ਹੁੰਦਾ ਹੈ, ਇਹ ਬੜਾ ਵੱਡਾ ਉਪਰਾਲਾ ਹੈ ਕਿ ਦਾਤਾ ਜੀ ਅਪਾਰ ਕਿਰਪਾ ਦੇ ਨਾਲ ਉਹਨਾਂ ਦੀ ਬਖਸ਼ਿਸ਼ ਦੇ ਕਰਮ ਦੇ ਨਾਲ ਇਸ ਦਰਬਾਰ 'ਤੇ ਹਰ ਸਾਲ ਗਿਆਰਾਂ ਹਾੜ ਦਾ ਮੇਲਾ ਮਨਾਇਆ ਜਾਂਦਾ ਹੈ। ਦਾਤਾ ਜੀ ਦੇ ਹੁਕਮ ਦੇ ਅਨੁਸਾਰ ਅੱਜ ਮਹਿੰਦੀ ਦੀ ਰਸਮ ਸੀ। ਆਪ ਸਭ ਨੂੰ ਬਹੁਤ ਬਹੁਤ ਮੁਬਾਰਕ। ਕੱਲ੍ਹ ਚੌਵੀ ਤਰੀਕ ਨੂੰ ਦਾਤਾ ਜੀ ਦੀਆਂ ਕਵਾਲੀਆਂ ਮਹਿਫਿਲ ਆਗਾਜ਼ ਹੋਏਗਾ ਔਰ ਇਹ ਸਰਬੱਤ ਦੇ ਭਲੇ ਲਈ ਇਹਦਾ ਆਗਾਜ਼ ਕੀਤਾ ਗਿਆ ਹੈ। ਬਸ ਇੱਕੋ ਹੀ ਤਮੰਨਾ ਹੈ ਕਿ ਸਰਬੱਤ ਦਾ ਭਲਾ ਹੋਵੇ, ਬੰਦਗੀ ਦੇ ਨਾਲ ਫਰਿਆਦ ਦੇ ਨਾਲ ਸਭ ਦਾ ਭਲਾ ਹੋਵੇ। ਇਹ ਰਹਿਮਤ ਨੂਰੀ ਦਰਬਾਰ ਚੂੜਪੁਰ ਹੈਬੋਵਾਲ ਦੇ ਵਿੱਚ ਹੈ। ਇੱਥੇ ਬਾਬਾ ਬਾਲਕ ਨਾਥ ਜੀ ਦੀ ਵੀ ਮਾਨਤਾ ਹੈ, ਲੱਖ ਦਾਤਾ ਦੀ ਮਾਨਤਾ ਹੈ, ਮਾਈ ਜੀ ਦੀ ਮਾਨਤਾ ਹੈ, ਭੋਲੇ ਸ਼ੰਕਰ ਦੀ ਮਾਨਤਾ। ਸਰਬੱਤ ਦਾ ਭਲੇ ਵਾਸਤੇ ਸਰਬ ਸਾਂਝਾ ਦਰਬਾਰ ਹੈ। ਆਪ ਸਭ ਨੂੰ ਨਿਮੰਤਰਣ ਹੈ ਕਿ ਕੱਲ੍ਹ ਚੌਵੀ ਤਰੀਕ ਨੂੰ ਹੁੰਮ ਹੁਮਾ ਕੇ ਪਹੁੰਚੋ ਤੇ ਦਾਤਾ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਅਸੀਂ ਗੁਲਾਮ ਸਾਈਂ ਇੰਦਰ ਸ਼ਾਹ, ਇਹ ਸੇਵਾ ਸਾਨੂੰ ਮਾਲਕ ਨੇ ਲਾਇਆ ਹੈ। ਜਦ ਤੱਕ ਸਾਡੇ ਸਵਾਸ ਨੇ ਅਸੀਂ ਇਹ ਸੇਵਾ ਕਰਾਂਗੇ। ਸਾਡੇ ਬਾਅਦ ਚੋਂ ਸਾਡੇ ਸੁਪੁੱਤਰ ਵੀ ਹੈ, ਸ਼ਿਸ਼ਿਆ ਵੀ ਹੈ, ਉਹ ਇਸ ਗੱਦੀ 'ਤੇ ਸੰਗਤ ਦੀ ਸੇਵਾ ਕਰਨਗੇ। ਨਿਸ਼ਕਾਮ ਸੇਵਾ ਹੈ ਸਾਡੀ, ਕਿਉਂਕਿ ਡੀ ਐਮ ਸੀ ਦੇ ਵਿੱਚ ਮੈਂ ਜੋਬ ਵੀ ਕੀਤੀ ਹੈ। ਮੈਨੂੰ ਮਾਲਕ ਨੇ ਬਖਸ਼ਿਸ਼ ਕੀਤੀ ਹੈ। ਇਹ ਨੂਰੀ ਦਰਬਾਰ ਹੈ, ਮੈਨੂੰ ਆਕਾਸ਼ੋਂ ਨੂਰ ਪੈਂਦਾ ਹੈ। ਇਸ ਕਰਕੇ ਬਖਸ਼ਿਸ਼ ਦੇ ਇਸ ਸੋਮੇ ਦੇ ਵਿੱਚ ਸਰਬ ਸੰਗਤ ਦਾ ਭਲਾ ਹੁੰਦਾ ਹੈ। ਇਹੀ ਆਸ ਕਰਦੇ ਹਾਂ ਕਿ ਸੰਗਤਾਂ ਆਪਣੀਆਂ ਝੋਲੀਆਂ ਭਰਾਉਣਗੀਆਂ, ਸ਼ਰਧਾ ਤੇ ਪਿਆਰ ਨਾਲ ਆਉਣਗੀਆਂ ਤੇ ਇੱਕੋ ਤਮੰਨਾ ਕਰਦੇ ਹਾਂ ਕਿ ਦਰਬਾਰ ਦੇ ਵਿੱਚ ਬੀੜੀ ਸਿਗਰਟ ਮਹਿਫਲ ਦੇ ਵਿੱਚ ਕੋਈ ਲੈ ਕੇ ਨਾ ਆਵੇ, ਕੋਈ ਪੀਵੇ ਨਾ, ਇਹ ਬਿਲਕੁਲ ਮਨਾ ਹੈ। ਸੂਫੀ ਮਹਿਫਲ ਹੈ ਜਿਹਦੇ ਵਿੱਚ ਕਿ ਬਨੀਤ ਇਕਬਾਲ, ਮਾਨਕ ਅਲੀ, ਇਸ ਵਕਤ ਅੱਛੇ ਕਲਾਕਾਰ ਜਿਹੜੇ ਨੇ ਉਹ ਦਾਤੇ ਦਾ ਗੁਣਗਾਨ ਕਰਨਗੇ। ਆਪ ਸਭ ਨੂੰ ਬੇਨਤੀ ਹੈ ਕਿ ਸ਼ਾਮੀ ਪੰਜ ਵਜੇ ਦਰਬਾਰ 'ਤੇ ਦਾਤੇ ਦੀ ਮਹਿਫਲ ਦੇ ਆਗਾਜ਼ ਕਰੋ, ਆ ਕੇ ਆਪਣੀਆਂ ਖੁਸ਼ੀਆਂ ਪ੍ਰਾਪਤ ਕਰੋ। ਜੈਕਾਰਾ ਸੱਚੀਆਂ ਸਰਕਾਰਾਂ ਦਾ, ਜੈਕਾਰਾ ਖਵਾਜਾ ਸਾਹਿਬ ਜੀ ਦਾ, ਜੈਕਾਰਾ ਲੱਖਾਂ ਦਾਤਾ ਜੀ ਦਾ, ਜੈਕਾਰਾ ਗੌਸ ਸਰਕਾਰ ਜੀ ਦਾ, ਜੈਕਾਰਾ ਭੋਲੇ ਭੰਡਾਰੀ ਦਾ, ਜੈਕਾਰਾ ਪੌਣਾ ਹਰੀ ਬਾਬਾ ਜੀ ਦਾ, ਜੈਕਾਰਾ ਵੈਸ਼ਨੋ ਮਾਈ ਦਾ, ਜੈਕਾਰਾ ਜਵਾਲਕਾ ਮਈਆ ਦਾ, ਜੈਕਾਰਾ ਮਾਂ ਚਿੰਤਾਪੁਰਨੀ ਦਾ। ਇਹ ਮੇਰੀ ਮਾਈ ਸਤੀਆਂ ਜੋਤਾਂ ਮਾਤਾ ਤੇਰੀ।
ਆਪ ਸਭ ਨੂੰ ਫਿਰ ਬੇਨਤੀ ਕੀਤੀ ਜਾਂਦੀ ਹੈ ਕਿ ਇਸ ਮਹਿਫਿਲ ਦਾ ਆਗਾਜ਼ ਕਰੋ ਕਿ ਬੀੜੀ, ਸਿਗਰਟ, ਕੋਈ ਵੀ ਨਸ਼ਾ ਕੋਈ ਫੇਰ ਨਾ ਕਿ ਉਹ ਜਿਹਨੂੰ ਮਨਾ ਕਰਨ ਗੁੱਸਾ ਨਾ ਕਰੇ, ਠੀਕ ਹੈ। ਇਹ ਬਿਲਕੁਲ ਸੁਫੀਆਨਾ ਦਰਬਾਰ ਹੈ, ਮਰਿਆਦਾ ਵਿੱਚ ਆਓ ਤੇ ਮਰਿਆਦਾ ਲੈ ਕੇ ਜਾਓ। ਜੈਕਾਰਾ ਸੱਚੀ ਸਰਕਾਰ ਦਾ ਬਹੁਤ।